ਅੱਜ ਦੇ ਬਜਟ ਵਿੱਚ ਸਰਕਾਰ ਨੇ ਇਹ ਸਾਬਤ ਕਰਤਾ ਕਿ ਜ਼ਮੀਨਾਂ ਸਾਡੇ ਤੋਂ ਖੋਹਣੀਆਂ ਆ। ਪਹਿਲਾਂ ਧੱਕੇ ਨਾਲ ਨਹੀਂ ਖੋਹ ਹੋਈਆਂ, ਹੁਣ ਸਾਡੀ ਜਿਹੜੀਆਂ ਕ੍ਰੈਡਿਟ ਦੀਆਂ ਲਿਮਟਾਂ ਵੱਡੀਆਂ ਕਰਤੀਆਂ। ਮਸਲਾ ਇਹ ਆ ਕਿ ਸਾਨੂੰ ਜ਼ਮੀਨਾਂ ਦੇ, ਫਸਲਾਂ ਦੇ ਸਹੀ ਭਾਅ ਨਹੀਂ ਦਿੱਤੇ ਗਏ, ਸਾਡੇ ਕਰਜ਼ੇ ਦੀਆਂ ਲਿਮਟਾਂ ਗਾਂਹ ਕਰਤੀਆਂ ਤੇ ਉਹ ਵੀ ਕਾਰਪੋਰੇਸ਼ਨਾਂ ਜਿਹੜੀਆਂ ਵੱਡੇ ਵੱਡੇ ਕਰੋੜਪਤੀ ਬੰਦੇ ਆ, ਉਹਨਾਂ ਦੀਆਂ ਬੈਂਕਾਂ ਆ। ਅਖੀਰ ਤੇ ਜ਼ਮੀਨਾਂ ਸਾਡੀਆਂ ਫੇਰ ਉਹਨਾਂ ਕੋਲ ਜਾਣੀਆਂ। ਅੱਜ ਦਾ ਬਜਟ ਨਾਕਾਮ ਰਿਹਾ ਕਿਸਾਨਾਂ ਵਾਸਤੇ, ਬਹੁਤ ਬੁਰਾ।
ਦੇਖੋ, ਇਹ ਜਿਹੜਾ ਮੋਦੀ ਸਰਕਾਰ ਦਾ ਅੱਠਵਾਂ ਬਜਟ ਆਇਆ ਹੈਗਾ ਜੀ, ਬੜਾ ਇਹ ਨਿਰਾਸ਼ਾਜਨਕ ਰਿਹਾ ਹੈਗਾ ਬਜਟ, ਕਿਉਂਕਿ ਸਾਡੀ ਬਾਰਡਰ ਸਟੇਟ ਹੈਗੀ ਆ। ਅਸੀਂ ਚਾਹੁੰਦੇ ਸੀਗੇ ਕਿ ਸਾਨੂੰ ਕੋਈ ਵਿਸ਼ੇਸ਼ ਪੈਕੇਜ ਸਾਡੀ ਸਟੇਟ ਨੂੰ ਦਿੱਤਾ ਜਾਂਦਾ ਔਰ ਪੰਜਾਬ ਦੇ ਕਿਸਾਨਾਂ ਦੀ ਬਾਂਹ ਫੜੀ ਜਾਂਦੀ, ਸਾਨੂੰ ਕੋਈ ਐਗਰੋ ਬੇਸਡ ਇੰਡਸਟਰੀ ਦਿੱਤੀ ਜਾਂਦੀ, ਜਿਹੜੀ ਇੱਥੇ ਸਾਡੀਆਂ ਫਸਲਾਂ ਤੋਂ ਅੱਗੇ ਇਹਨੂੰ ਅਸੀਂ ਪ੍ਰੋਸੈਸਿੰਗ ਕਰਕੇ ਅੱਗੇ ਕਰਦੇ। ਪਰ ਸਾਨੂੰ ਸਾਡੇ ਹੱਥ ਬਹੁਤ ਜ਼ਿਆਦਾ ਨਿਰਾਸ਼ਾ ਲੱਗੀ ਹੈਗੀ ਆ। ਸਾਨੂੰ ਇੱਦਾਂ ਲੱਗ ਰਿਹਾ ਕਿ ਜੇ ਕੋਈ ਵੀ ਜਿਹੜਾ ਇਹ ਬਜਟ ਬਣ ਰਿਹਾ ਆ, ਇਹ ਸੱਤਾ ਨੂੰ ਸੈਂਟਰਲਾਈਜ਼ ਕਰਕੇ ਬਣ ਰਿਹਾ ਹੈਗਾ ਆ ਕਿ ਕੁਰਸੀ ਕਿੱਦਾਂ ਬਣੀ ਰਹੇ ਜਾਂ ਕਿੱਦਾਂ ਬਣਾ ਕੇ ਰੱਖਣੀ, ਚਾਹੇ ਉਹ ਆਪਣੇ ਸੈਂਟਰ ਗਵਰਨਮੈਂਟ ਆ ਜਾਂ ਕੋਈ ਸਟੇਟ ਦੀਆਂ ਸਰਕਾਰਾਂ ਜਿਹੜੀਆਂ ਆ, ਉਹਨਾਂ ਨੂੰ ਬਣਾਈ ਰੱਖਣ ਲਈ ਜਾਂ ਤਾਂ ਸਰਕਾਰ ਬਲੈਕਮੇਲ ਹੋ ਰਹੀ ਆ ਜਾਂ ਸਰਕਾਰ ਨੂੰ ਸ਼ੰਕਾ ਆ ਕਿ ਸਾਨੂੰ ਆਉਣ ਵਾਲੇ ਸਮੇਂ 'ਚ ਨਿਤੀਸ਼ ਕੁਮਾਰ ਜੀ ਬਲੈਕਮੇਲ ਕਰਨਗੇ, ਇਸ ਕਰਕੇ ਬਿਹਾਰ ਨੂੰ ਵਿਸ਼ੇਸ਼ ਪੈਕੇਜ ਦਿੱਤਾ ਗਿਆ ਹੈਗਾ। ਜਾਂ ਫਿਰ ਮੈਂ ਇਹ ਵੀ ਸੋਚਦਾ ਹਾਂ ਕਿ ਜਿੱਥੇ ਜਿੱਥੇ ਵੀ ਬੀਜੇਪੀ ਦੀ ਗਵਰਨਮੈਂਟ, ਕੋਲੀਸ਼ਨ ਸਰਕਾਰ ਬਣੀ ਆ, ਉੱਥੇ ਦੀ ਜਿਹੜੀਆਂ ਖੇਤਰੀ ਪਾਰਟੀਆਂ, ਉਹ ਇਹਨਾਂ ਨੇ ਲਗਭਗ ਖਤਮ ਕਰ ਦਿੱਤੀਆਂ, ਖਾ ਲਿਆ ਉਹਨਾਂ ਨੂੰ। ਜਿੱਦਾਂ ਪਹਿਲਾਂ ਯੂਪੀ 'ਚ ਮਾਇਆਵਤੀ ਨਾਲ ਇਹਨਾਂ ਦੀ ਸਰਕਾਰ ਸੀ, ਉਹ ਵੀ ਜਾਂਦੀ ਲੱਗੀ, ਤੇ ਹੁਣ ਇਹ ਬੀਜੇਪੀ ਦੀ ਸਰਕਾਰ ਆਪਣੀ ਜਿਹੜੀ ਬਿਹਾਰ ਦੇ ਵਿੱਚ ਹੈ ਸਰਕਾਰ, ਉਹਨੂੰ ਖਾਣ ਲਈ ਇਹਨਾਂ ਨੇ ਬਿਹਾਰ ਨੂੰ ਵਿਸ਼ੇਸ਼ ਪੈਕੇਜ ਦਿੱਤਾ ਹੈਗਾ ਆ, ਨਿਤੀਸ਼ ਕੁਮਾਰ ਦਾ ਖੁਰਾ ਖੋਜ ਮਿਟਾਉਣ ਲਈ। ਤੇ ਓਵਰਆਲ ਸਾਡੇ ਲਈ ਇਹ ਜਿਹੜਾ ਬਜਟ ਆ, ਇਹ ਸਾਡੇ ਲਈ ਬਹੁਤ ਨਿਰਾਸ਼ਾਜਨਕ ਰਿਹਾ ਜੀ।
ਅੱਜ ਜੋ ਕੇਂਦਰੀ ਵਿੱਤ ਮੰਤਰੀ ਵੱਲੋਂ ਬਜਟ ਪੇਸ਼ ਹੋਇਆ ਆ ਤੇ ਪੰਜਾਬ ਨੂੰ ਤੇ ਪੰਜਾਬ ਦੇ ਕਿਸਾਨ ਨੂੰ ਉਹਦੇ ਵਿੱਚ ਬਹੁਤ ਵੱਡੀਆਂ ਵੱਡੀਆਂ ਆਸਾਂ ਸਨ ਕਿ ਪੰਜਾਬ ਨੂੰ ਡਾਈਵਰਸੀਫਿਕੇਸ਼ਨ ਦੇ ਵੱਲ ਲਿਆਉਣ ਵਾਸਤੇ ਇੱਕ ਵੱਡੇ ਪੈਕੇਜ ਦੀ ਲੋੜ ਸੀ ਤੇ ਉਸ ਵਿੱਚੋਂ ਵੀ ਜਿਹੜਾ ਆ ਉਹਨੂੰ ਅੱਖੋਂ ਪਰੋਖੇ ਕੀਤਾ ਗਿਆ। ਕੋਈ ਉਹਦੇ ਵਿੱਚ ਜਿਹੜਾ ਆ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੋਈ ਔਰ ਇੱਕ ਨਾਮਾਤਰ ਦੋ ਤਿੰਨ ਦਾਲਾਂ ਨੂੰ ਉਤਸ਼ਾਹਤ ਕਰਨ ਦੀ ਗੱਲ ਕੀਤੀ ਹੈ। ਉਹਦੇ ਵਿੱਚ ਮਸਰ, ਉੜਦ ਤੇ ਤੂਅਰ, ਇਹ ਦਾਲਾਂ ਨੂੰ ਉਤਸ਼ਾਹਤ ਕਰਨ ਦੀ ਗੱਲ ਕੀਤੀ ਹੈ। ਸੋ ਦੂਜੀ ਗੱਲ ਹੈ ਕਿ ਸਾਡੀ ਜਿਹੜੀ ਕਰਜ਼ੇ ਦੀ ਲਿਮਟ ਹੈ, ਉਹਨੂੰ ਵਧਾਉਣ ਦੀ ਗੱਲ ਕੀਤੀ ਹੈ। 3 ਲੱਖ ਤੋਂ ਵਧਾ ਕੇ ਜਿਹੜੀ ਹੈ ਉਹ 6 ਲੱਖ ਜਿਹੜੀ ਹੈ ਕਰਨ ਦੀ ਗੱਲ ਕੀਤੀ ਗਈ ਹੈ। ਉਹਦੇ ਨਾਲ ਕੋਈ ਐਡਾ ਵੱਡਾ ਫਾਇਦਾ ਕਿਸਾਨਾਂ ਨੂੰ ਨਹੀਂ ਹੋਣੇ ਵਾਲਾ। ਸੋ ਅਸੀਂ ਤੇ ਚਾਹੁੰਦੇ ਸੀ ਕਿ ਡੀਜ਼ਲ ਦੇ ਰੇਟ ਘਟਣ ਜੀ, ਡੀਜ਼ਲ ਨੂੰ ਜੀਐਸਟੀ ਦੇ ਘੇਰੇ ਦੇ ਵਿੱਚ ਲਿਆਂਦਾ ਜਾਵੇ, ਨਾ ਕਿ ਵੈਟ ਦੇ ਘੇਰੇ ਦੇ ਵਿੱਚ ਲਿਆਂਦਾ ਜਾਵੇ। ਸੋ ਡੀਜ਼ਲ ਦਾ ਰੇਟ ਸਾਨੂੰ ਘਟਣਾ ਚਾਹੀਦਾ ਸੀ। ਅਸੀਂ ਚਾਹੁੰਦੇ ਸੀ ਕਿ ਐਗਰੋ ਬੇਸਡ ਇੰਡਸਟਰੀ ਪੰਜਾਬ ਦੇ ਵਿੱਚ ਲੱਗੇ। ਸੋ ਐਗਰੋ ਬੇਸਡ ਇੰਡਸਟਰੀ ਵਾਸਤੇ ਜਿਹੜਾ ਆ, ਉਹਦੇ ਵਾਸਤੇ ਇੱਕ ਵਿਸ਼ੇਸ਼ ਪੈਕੇਜ ਦੀ ਮੰਗ ਕੀਤੀ ਸੀ ਕਿ ਰੁਜ਼ਗਾਰ ਦੇ ਮੌਕੇ ਪੈਦਾ ਹੋਣਗੇ, ਰੁਜ਼ਗਾਰ ਤੇ ਲੱਗਣਗੇ ਸਾਡੇ ਕਿਸਾਨ, ਸਾਡੇ ਲੋਕ ਲੱਗਣਗੇ, ਤਾਂ ਜਿਹੜਾ ਅਸੀਂ ਉਤਪਾਦ ਪੈਦਾ ਕਰਦੇ ਹਾਂ, ਕਿਉਂਕਿ ਵੱਡੀ ਜਿਹੜਾ ਵੱਡਾ ਏਰੀਆ ਆ ਸਾਡੇ ਕੋਲ, ਉਹ ਖੇਤੀਬਾੜੀ ਦਾ ਆ ਤੇ ਖੇਤੀਬਾੜੀ ਸੈਕਟਰ ਪੰਜਾਬ ਦਾ ਇੱਕ ਮੁੱਖ ਜਿਹੜਾ ਆ ਧੁਰਾ ਆ। ਸੋ ਉਹਦੇ ਵਾਸਤੇ ਐਗਰੋ ਬੇਸਡ ਇੰਡਸਟਰੀ ਦੀ ਲੋੜ ਸੀ। ਸੋ ਅਸੀਂ ਚਾਹੁੰਦੇ ਸੀ ਕਿ ਕਿਸਾਨ ਦਾ ਕਰਜ਼ਾ ਕੁਛ ਨਾ ਕੁਛ ਮੁਆਫ ਹੁੰਦਾ। ਸੋ ਉਹਦੇ ਵਾਸਤੇ ਵੀ ਕਿਤੇ ਨਾ ਕਿਤੇ ਕੋਈ ਬਜਟ ਦੇ ਵਿੱਚ ਇਹੋ ਜਿਹੀ ਗੱਲ ਨਹੀਂ ਰੱਖੀ। ਸੋ ਅਸੀਂ ਚਾਹੁੰਦੇ ਸੀਗੇ ਕਿ ਐਮਐਸਪੀ ਜਿਹੜੀ ਆ ਕੁਛ ਦਾਲਾਂ ਤੇ ਦੇ ਦੇਣ, ਕੁਛ ਤਿਲਹਨ ਪਦਾਰਥ ਤੇ ਦੇ ਦੇਣ ਤੇ ਕੁਛ ਹੋਰ ਸਾਨੂੰ ਜਿਹੜੀ ਸਬਜ਼ੀਆਂ ਤੇ ਦੇ ਦੇਣ। ਸੋ ਉਸ ਬਾਰੇ ਵੀ ਕੋਈ ਗੱਲਬਾਤ ਉਹਦੇ ਵਿੱਚ ਨਹੀਂ ਆਈ। ਸੋ ਕੁੱਲ ਮਿਲਾ ਕੇ ਜਿਹੜਾ ਪੰਜਾਬ ਦਾ ਕਿਸਾਨ ਅੱਜ ਨਿਰਾਸ਼ ਹੋਇਆ। ਪੰਜਾਬ ਦੇ ਕਿਸਾਨਾਂ ਨੂੰ ਹਮੇਸ਼ਾ ਕੇਂਦਰ ਨੇ ਅੱਖੋਂ ਪਰੋਖੇ ਕੀਤਾ। ਪੰਜਾਬ ਦੀਆਂ ਜ਼ਮੀਨਾਂ ਨੂੰ ਖਤਮ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਆ ਕੇਂਦਰ ਵੱਲੋਂ, ਸੋ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਬੜ੍ਹਾਵਾ ਦੇਣ ਦੀ ਕੋਸ਼ਿਸ਼ ਕੀਤੀ ਗਈ ਆ। ਇੱਕ ਦੋ ਵਿੱਚ ਚੰਗੇ ਕੰਮ ਵੀ ਕੀਤੇ ਆ ਕਿ ਜਿਹੜਾ ਖਾਦ ਦਾ ਕਾਰਖਾਨਾ ਲਗਾਉਣ ਦੀ ਗੱਲ ਕੀਤੀ ਹੈ, ਚੰਗੀ ਗੱਲ ਹੈ। ਜੇ ਕਿਤੇ ਖਾਦ ਦੇ ਕਾਰਖਾਨੇ ਲੱਗ ਜਾਣ ਤੇ ਖਾਦ ਦੀ ਤਾਂ ਕਿਤੇ ਸ਼ਾਰਟੇਜ ਜਿਹੜੀ ਖਤਮ ਹੋਵੇ। ਸੋ ਕਹਿਣ ਤੋਂ ਭਾਵ ਆ ਕਿ ਕੁੱਲ ਮਿਲਾ ਕੇ ਜਿਹੜਾ ਆ ਇਹ ਸਾਰਾ ਕੁਝ ਜਿਹੜਾ ਝੋਲਾ ਪੰਜਾਬ ਦਾ ਵਿਹਲਾ ਹੀ ਮਿਲਿਆ।
ਕੀ ਉਮੀਦਾਂ ਸਨ ਤੇ ਕਿਵੇਂ ਦੇਖਦੇ ਹੋ ਜੀ?
ਅੱਜ ਜੋ ਅੱਠਵਾਂ ਬਜਟ ਜਿਹੜਾ ਦੇਸ਼ ਦੇ ਵਿੱਤ ਮੰਤਰੀ ਸੀਤਾਰਮਨ ਜੀ ਵੱਲੋਂ ਪੇਸ਼ ਕੀਤਾ ਗਿਆ, ਦੇਸ਼ ਦੇ ਕਿਸਾਨਾਂ ਤੇ ਮਜ਼ਦੂਰਾਂ ਨੂੰ ਬਹੁਤ ਵੱਡੀਆਂ ਉਮੀਦਾਂ ਸੀ ਵੀ ਕਿਉਂਕਿ ਜਿਉਂ ਅਸੀਂ 2020 ਤੋਂ ਅੰਦੋਲਨ ਲੜ ਰਹੀਆਂ ਦੇਸ਼ ਦੀਆਂ ਕਿਸਾਨ ਤੇ ਮਜ਼ਦੂਰ ਜਥੇਬੰਦੀਆਂ ਅੱਜ ਵੀ ਬਾਰਡਰਾਂ ਤੇ ਬੈਠੀਆਂ, ਉਹਨਾਂ ਨੂੰ ਦੇਖਦੇ ਸ਼ਾਇਦ ਕਿਸਾਨਾਂ ਨੂੰ ਕੁਛ ਰਾਹਤ ਦਊਗੀ, ਖਾਸ ਕਰਕੇ ਪੰਜਾਬ ਦੇ ਕਿਸਾਨਾਂ ਨੂੰ, ਕਿਉਂਕਿ ਸਰਹੱਦੀ ਸੂਬਾ ਹੋਣ ਦੇ ਕਰਕੇ ਇਹਨੂੰ ਡਿਵੈਲਪਮੈਂਟ ਦੀ ਬਹੁਤ ਲੋੜ ਸੀ ਤੇ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਕਿਸਾਨਾਂ ਨੂੰ ਤੇ ਮਜ਼ਦੂਰਾਂ ਨੂੰ ਕਰਜ਼ੇ ਚੋਂ ਕੱਢਣ ਦੇ ਲਈ ਸਾਨੂੰ ਉਮੀਦ ਸੀ ਵੀ ਇਹ ਕਰਜ਼ੇ ਤੇ ਲੀਕ ਫੇਰੀ ਜਾਊਗੀ। ਗਾਂਹ ਸਰਕਾਰ ਇੱਦਾਂ ਦੀਆਂ ਪਾਲਿਸੀਆਂ ਬਣਾਊਗੀਆਂ, ਕਿਸਾਨਾਂ ਮਜ਼ਦੂਰਾਂ ਸਿਰ ਕਰਜ਼ਾ ਜਿਹੜਾ ਨਾ ਚੜ੍ਹ ਸਕੇ ਤੇ ਕੋਈ ਸਾਨੂੰ ਵਿਸ਼ੇਸ਼ ਪੈਕੇਜ ਵੀ ਪੰਜਾਬ ਨੂੰ ਮਿਲਣ ਦੀ ਉਮੀਦ ਸੀ, ਪਰ ਅੱਜ ਨਿਰਾਸ਼ਾ ਜਿਹੜੀ ਸੀ, ਜਿੱਦਾਂ ਪਹਿਲਾਂ ਸੱਤਾਂ ਤੋਂ ਲੱਗੀ ਸੀ, ਇਸ ਵਾਰੀ ਤਾਂ ਬਹੁਤ ਵੱਡੇ ਪੱਧਰ ਤੇ ਜਿਹੜੀ ਹੈ ਕਿਸਾਨਾਂ 'ਚ ਨਿਰਾਸ਼ਾ ਪਾਈ ਗਈ ਹੈ।